24 ਸਾਲਾ ਨੌਜਵਾਨ ਜੋ ਪੈਦਾ ਤਾਂ ਮੁਸਲਮਾਨ ਹੋਇਆ ਸੀ ਪਰ ਉਸ ਦੀ ਸ਼ਹੀਦੀ ਇੱਕ ਸਿੱਖ ਦੇ ਰੂਪ ਵਿੱਚ ਹੋਈ। ਇੱਕ ਕਹਾਣੀ ਹੈ ਸ਼ਹੀਦ ਬशीर ਮੁਹੰਮਦ ਦੀ। ਉਸ ਤੋਂ ਪਹਿਲਾਂ ਵੀ ਜਦੋਂ ਦਰਬਾਰ ਸਾਹਿਬ ਤੇ ਟੱਕਰ ਹੋਇਆ ਉਸ ਤੋਂ ਬਾਅਦ ਪਹਿਲਾਂ ਵੀ ਉਹਨੂੰ ਪੁਲਿਸ ਲੈ ਗਈ ਸੀ ਤੇ ਉਦੋਂ ਬਸ ਮਾੜਾ ਮੋਟਾ ਕਰਕੇ ਛਡਾ ਲਿਆ ਸੀਗਾ ਉਦੋਂ ਗੈਰਮੀ 'ਚ ਪੜਦਾ ਸੀਗਾ। ਉਸ ਤੋਂ ਬਾਅਦ ਸਿੱਖੀ ਨਾਲ ਸਾਡਾ ਪਿਆਰ ਹੈ ਭਾਈ ਅੱਜ ਵੀ ਕੱਲ ਵੀ ਤੇ ਭਾਵੇਂ ਮੇਰਾ ਭਰਾ ਸ਼ਹੀਦ ਹੋ ਗਿਆ ਅਸੀਂ ਹੁਣ ਵੀ ਸਿੱਖੀ ਨਾਲ ਖੜੇ ਆਂ। ਤਾਕਤ ਦਾ ਸਾਨੂੰ ਵੀ ਦੁੱਖ ਹੈ ਭਰਾ ਨੂੰ ਦੁੱਖ ਸੀਤ ਨਾਲ ਵਿਚਾਰਾ ਤੁਰ ਗਿਆ ਮੇਰਾ ਭਰਾ ਜੀ ਭਾਈ ਬशीर ਮਹਮਦੂ ਉਰਪਲਾ ਸ਼ਮਨ ਸਿੰਘ ਬੱਬਰ ਉਹਨਾਂ ਦੇ 17 ਮਈ 1993 ਦੇ ਵਿੱਚ ਉਹਨਾਂ ਦੀ ਸ਼ਹੀਦੀ ਪਾਈ ਉਹਨਾਂ ਦੀ ਵਾਈਫ ਵੀ ਉਹਨਾਂ ਦੇ ਨਾਲ ਹੀ ਸ਼ਹੀਦ ਹੋਈ ਹੈ ਤੇ ਪੇਟ 'ਚ ਬੱਚਾ ਸੀ ਮੇਰੇ ਹਸਬੈਂਡ ਉਹ 90 'ਚ ਲੈ ਗਏ ਸੀ ਮੁੜ ਕੇ ਉਹਨਾਂ ਦਾ ਵਿਚਾਰਿਆਂ ਦਾ ਸਾਨੂੰ ਨਾ ਤਾਂ ਕੋਈ ਪਤਾ ਲੱਗਿਆ ਤੇ ਬਾਅਦ ਤੇ ਵਿੱਚ ਵੀ ਉਹਨਾਂ ਨੂੰ ਸ਼ਹੀਦੀ ਕਰਾਰੀ ਦਿੱਤਾ ਮੇਰੇ ਭਰਾ ਪੰਜਾਬ ਪੁਲਿਸ ਦਾ ਵਿੱਚ ਚਪਹੀ ਸੀਗਾ ਜੀ ਤੇ ਉਮਰ ਉਹਦੀ ਜਦੋਂ ਸ਼ਹੀਦ ਹੋਇਆ ਉਦੋਂ 24 ਸਾਲ ਦੀ ਸੀ ਦੇਖੋ ਮੂਮੈਂਟ ਸੀਗੀ ਮੇਰੀ ਮਾਤਾ ਜੀ ਸੰਨ 47 ਵੇਲੇ ਸਰਦਾਰ ਅਣਪਾਲੀ ਸੀ ਛੋਟੀ ਜਿੱਧਰ ਰਹਿ ਗਈ ਸੀ ਰੋਲੇ ਵੇਲੇ ਇਸ ਕਰਕੇ ਸਾਡਾ ਜਿਹੜਾ ਆ ਹੋਇਆਗਾ ਵੀ ਸਿੱਖੀ ਨਾਲ ਪਹਿਲੇ ਦਿਨ ਤੋਂ ਹੀ ਪਿਆਰ ਹੈ ਕਿ ਸਿੱਖੀ ਪਰਿਵਾਰ ਚ ਪਲੀ ਸੀ ਦਾ ਕਰਕੇ ਇਹ ਪੁਲਿਸ ਚ ਲੱਗਿਆ ਹੋਇਆ ਸੀ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਨੂੰ ਆਦਾ ਤਿਆਰ ਕਰਕੇ ਭੇਜ ਦਿੰਦੇ ਸੀਗੇ ਵੀ ਤੁਸੀਂ ਸਿੰਘਾਂ ਨੂੰ ਮਾਰੋ ਕਿਉਂ ਸਿੰਘ ਅੰਮ ਸੇਖਾ ਸਿੱਖਾ ਨੇ ਮੇਰੀ ਮਾਂ ਪਾਲੀ ਕਰਕੇ ਤੇ ਬੱਚਾ ਫਿਰ ਮੇਰਾ ਭਰਾ ਨੇ ਕਿਹਾ ਵੀ ਨਹੀਂ ਆਪਾਂ ਸਿੱਖਾਂ ਤੇ ਵਾਰ ਨਹੀਂ ਕਰਦੇਗੇ ਮੇਰਾ ਭਰਾ ਮੈਨੂੰ ਕਹਿ ਕੇ ਗਿਆ ਭਾਣੇ ਮੈਂ ਇੱਕ ਸੁਖ ਦਾ ਬੱਕਰਾ ਹੁਣ ਆਪਣੀ ਮਾਂ ਨੂੰ ਸਾਜ ਲਈ ਹੁਣ ਤੇ ਮੈਂ ਤਾਂ ਆਪਣੀ ਮਾਂ ਦਾ ਕਰਜ਼ਾ ਉਤਾਰਨ ਜਾਣਾਗਾ ਨਹੀਂ ਦੇਖੋ ਉਹ ਤਾਂ ਉਸ ਟਾਈਮ ਸ਼ਾਇਦ ਨੂੰ ਲੱਗਿਆ ਹੋਇਆ ਸੀ ਪੜਦਾ ਸੀਗਾ ਉਦੋਂ ਪਹਿਲਾਂ ਵੀ ਜਦੋਂ ਦਰਬਾਰ ਸਾਹਿਬ ਤੇ ਟੱਕਰ ਹੋਇਆ ਉਸ ਤੋਂ ਬਾਅਦ ਪਹਿਲਾਂ ਵੀ ਉਹਨੂੰ ਪੁਲਿਸ ਲੈ ਗਈ ਸੀ ਤੇ ਉਦੋਂ ਬਸ ਮਾੜਾ ਮੋਟਾ ਐ ਕਰਕੇ ਛਡਾਲਿਆ ਸੀਗਾ ਉਹ ਗਰਮੀ 'ਚ ਪੜਦਾ ਸੀਗਾ ਉਦੋਂ ਬਾਅਦ ਸਿੱਖੀ ਨਾਲ ਸਾਡਾ ਪਿਆਰ ਹੈ ਭਾਈ ਅੱਜ ਵੀ ਕੱਲ੍ਹ ਵੀ ਤੇ ਭਾਵੇਂ ਮੇਰਾ ਭਰਾ ਸ਼ਹੀਦ ਹੋ ਗਿਆ ਅਸੀਂ ਹੁਣ ਵੀ ਸਿੱਖੀ ਨਾਲ ਖੜੇ ਆਂ ਤਖਤ ਦਾ ਸਾਨੂੰ ਵੀ ਦੁੱਖ ਹੈ ਭਰਾ ਨੂੰ ਦੁੱਖ ਸੀਤ ਨਾਲ ਬੇਚਾਰਾ ਤੁਰ ਗਿਆ ਨਿੰਜਾ ਰੋਬੀਰ ਇਧਰ ਮੂਵਮੈਂਟ ਦੇ ਵਿੱਚ ਚਲਾ ਰਿਹਾ ਜਿਹੜਾ ਜਗੇ ਰਾਮ ਤੀਰਥ ਮੁਕਾਬਲਾ ਹੋਇਆ ਉਹਦੇ ਵਿੱਚੋਂ ਵੀਰ ਸਫਲ ਹੋ ਗਿਆ ਸੀਗਾ ਫਿਰ ਜਿੱਥੇ ਵੀ ਹੁੰਦਾ ਸੀਗਾ ਉਥੋਂ ਇਹ ਏਰੀਆ ਕਵਾਂਟਰ ਸੀਗਾ ਇਧਰਲਾ ਜਿੱਥੇ ਵੀ ਉਹ ਹੁੰਦਾ ਸੀ ਜ਼ਿੰਮੇਵਾਰੀਆਂ ਲੈਣੀਆਂ ਪੈਂਦੀਆਂ ਸੀ ਜਦੋਂ ਜੋ ਪਾਸ਼ੀਰ ਪਾਲਾ ਹੋਛਿਦ ਹੋ ਗਿਆ ਸੀ ਉਦੋਂ ਬਾਅਦ ਇਹ ਏਰੀਆ ਕਵਾਂਟਰ ਸੀਗਾ ਬਾਅਦ ਤੇ ਵਿੱਚ 90 ਦੇ ਵਿੱਚ ਆ ਕੇ ਜਦੋਂ ਮੂਵਮੈਂਟ ਜਮ੍ਹਾਂ ਖਤਮ ਹੋ ਗਈ ਇਹ ਫਿਰ ਕਲਕੱਤੇ ਵਗ ਗਿਆ ਕਲਕੱਤੇ ਜਾ ਕੇ ਇਹਦੇ ਨਾਲ ਦੇ ਨਹੀਂ ਫਿਰ ਉਥੇ ਜਾ ਕੇ ਇਹਨਾਂ ਨੂੰ ਪੁਲਿਸ ਨੂੰ ਇਧਰੋਂ ਪੁਲਿਸ ਲਿਜਾ ਕੇ ਉਥੇ ਬਾਰ ਕਰਤਾ ਉਦੋਂ ਉਹਦੀ ਉਮਰ ਅੱਸੀ ਕੀ 24 ਸਾਲ ਦੀ ਉਹਦੀ ਮਹੰਕਰ ਵਾਲੀ ਦੇ ਪੇਟ 'ਚ ਬੱਚਾ ਸੀ ਵਿਚਾਰੀ ਦੇ ਦੋਨੇ ਉਥੇ ਛੀਦ ਕਰਕੇ ਪੁਲਿਸ ਚੱਕੇ ਚਰਨ ਉੰਤ ਤੇ ਕਈ ਤਾਂ ਕਿਹੋ ਜਿਹਾ ਕੰਦਾ ਇੱਧਰ ਲੈ ਕੇ ਆਏ ਨੇ ਵੀ ਕਿਸੇ ਨੇ ਰੱਥੇ ਸਿੱਟੇ ਨਹੀਂ ਗਏ ਉਸ ਤੋਂ ਬਾਅਦ ਇੱਕ ਡਾਕਟਰ ਵੀ ਐਲ ਵਡੇਰਾ ਸੀਗੇ ਸਕ੍ਰੀਮ ਕੋਰਟ ਦੇ ਵਕੀਲ ਅਤੇ ਇੱਕ ਐਮ ਦੀ ਅਜੇ ਸੀ ਉਹਨਾਂ ਨੇ ਪਟੀਸ਼ਨ ਦਰਜ ਕਰਾਈ ਸੀਗੀ ਉਸ ਤੋਂ ਪਤਾ ਲੱਗਿਆ ਸਾਨੂੰ ਵੀ ਬਸ਼ੀਰ ਤੇ ਬਸ਼ੀਰ ਦੇ ਘਰ ਆਏ ਸ਼ਹੀਦ ਹੋ ਗਏ ਸਾਨੂੰ ਉਦੋਂ ਵੀ ਪੰਜਾਬ ਪੁਲਿਸ ਨੇ ਦੱਸਿਆ ਵੀ ਬਸ਼ੀਰ ਭੱਜ ਗਿਆ ਤੇ ਸਾਨੂੰ ਹੁਣ ਵੀ ਪੰਜਾਬ ਪੁਲਿਸ ਨੇ ਦੱਸਿਆ ਵੀ ਉਹ ਸ਼ਹੀਦ ਹੋ ਗਿਆ ਨਹੀਂ ਦੇਖੋ ਜਦੋਂ ਘਰ ਦੇ ਵਿੱਚ ਜਿਹੜਾ ਮੈਂਬਰ ਕਮਾਉਣ ਵਾਲਾ ਹੁੰਦਾ ਹੈ ਹਨਾ ਉਹੀ ਘਰੋਂ ਤੁਰ ਜਾਂਦੇ ਨੇ ਹਾਲਾਤਾਂ ਤਾਂ ਜਿੰਨਨੇ ਡੱਡਰ ਆਪਣਾ ਟਾਈਮ ਪਾਸ ਕਰਦੇ ਸੀ ਘਰਾਂ ਦੇ ਵਿੱਚ ਤਾਂ ਜਿੰਦੇ ਲੱਗੇ ਹੋਏ ਸੀਗੇ ਕੋਈ ਕਿਤੇ ਸੀ ਕੋਈ ਕਿਤੇ ਸੀਗਾ ਬਸ ਆਪਣਾ ਟਾਈਮ ਕੀਤਾ ਪਰ ਫਿਰ ਵੀ ਵੈਗੁਰੂ ਸਾਥ ਦੇ ਨਾਲ ਹੈ ਹਨਾ ਇਹ ਸੰਸਥਾ ਨੇ ਵਿਚਾਰੀ ਨੇ ਆਪਣਾ ਟਾਈਮ ਪਾਸ ਮਾਤਾ ਨੂੰ ਵੀ ਖਲ ਸਾਈਡ ਵਾਲੇ ਜਦੋਂ ਦੀ ਵੀ ਇਹਨਾਂ ਨੇ ਆਪਣੀ ਸੰਸਥਾ ਚਲਾਈ ਹੈ ਉਦੋਂ ਦੇ ਵੀ ਸਾਨੂੰ ਵੀ ਘਰੇ ਆ ਕੇ ਪ੍ਰਸ਼ਨ ਲੈ ਕੇ ਜਾਂਦੇ ਨੇ ਹੁਣ ਮਾਤਾ ਜੀ ਦੀ ਮੈਂ ਬੰਦ ਕਰਤੀ ਮੇਰੀ ਆਉਂਦੀ ਹੈ ਉਹ ਆਉਂਦੇ ਨੇਗੇ ਕਈ ਵਾਰੀ ਸਿਆਲ ਦੇ ਵਿੱਚ ਕਪੜਾ ਲੀੜਾ ਵੀ ਦੇ ਕੇ ਜਾਂਦੇ ਨੇ ਇਹ ਸਾਨੂੰ ਪਹਿਲਾਂ 3000 ਆਉਂਦਾ ਸੀਗਾ ਹੁਣ 4500 ਸੰਗਤ ਨੂੰ ਬੇਨਤੀ ਕਰਦੀ ਆਂ ਵੀ ਖਾਲਸਾ ਏਡ ਵਾਲਿਆਂ ਨੂੰ ਜੋ ਮਾਇਆ ਭੇਜਦੇ ਹੋ ਉਸ ਮਾਇਆ ਦਾ ਸਬੰਧ ਸਾਨੂੰ ਵੀ ਮਿਲਦਾ ਹੈਗਾ ਮੈਂ ਤੁਹਾਡਾ ਧੰਨਵਾਦ